ਆਓ ਜਾਣ ਲੈਂਦੇ ਹਾਂ ਜੀ ਉਹਨਾਂ ਗੱਲਾਂ ਦੇ ਬਾਰੇ ਜਿਨ੍ਹਾਂ ਦੇ ਗੱਲਾਂ ਬਾਰੇ ਸਾਨੂੰ ਅਜੇ ਤੱਕ ਵੀ ਨਹੀਂ ਪਤਾ ਤੇ ਅਕਸਰ ਹੀ ਅਸੀਂ ਜਿਨ੍ਹਾਂ ਨੂੰ ਚੱਪਲ ਨੂੰ ਲੈ ਕੇ ਧਿਆਨ ਰੱਖਣਾ ਚਾਹੀਦਾ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਬਣਿਆ ਰਹੇ, ਤਾਂ ਤੁਸੀਂ ਵੀ ਹੋ ਜਾਓ ਸਾਵਧਾਨ, ਕਿਉਂਕਿ ਸਾਧ ਸੰਗਤ ਜੀ, ਤੁਸੀਂ ਅਕਸਰ ਹੀ ਵੇਖਿਆ ਹੋਵੇਗਾ ਕਿ ਜੇਕਰ ਲੋਕਾਂ ਦੇ ਘਰ ਵਿੱਚ ਟੁੱਟੀਆਂ ਹੋਈਆਂ ਜਾਂ ਫਿਰ ਬਹੁਤ ਪੁਰਾਣੀਆਂ ਤੇ ਖਰਾਬ ਚੱਪਲਾਂ ਪਈਆਂ ਰਹਿੰਦੀਆਂ ਹਨ, ਲੋਕ ਸੋਚਦੇ ਹਨ ਕਦੇ ਠੀਕ ਕਰਵਾ ਲਵਾਂਗੇ, ਪਰ ਟੁੱਟੀ ਹੋਈ ਚੱਪਲ ਘਰ ਵਿੱਚ ਅਸ਼ਾਂਤੀ ਦਾ ਕਾਰਨ ਬਣ ਜਾਂਦੀ ਹੈ। ਇਸ ਲਈ ਜੇਕਰ ਤੁਹਾਡੀ ਵੀ ਕੋਈ ਚੱਪਲ ਟੁੱਟ ਜਾਵੇ ਤਾਂ ਉਸ ਨੂੰ ਉਸੇ ਵੇਲੇ ਹੀ ਘਰ ਤੋਂ ਬਾਹਰ ਕੱਢ ਦੇਣਾ ਚਾਹੀਦਾ ਹੈ। ਇਸ ਗੱਲ ਦਾ ਤੁਸੀਂ ਖਾਸ ਤੌਰ ਤੇ ਧਿਆਨ ਰੱਖਣਾ ਹੈ। ਕਦੇ ਵੀ ਘਰ ਦੇ ਮੇਨ ਦਰਵਾਜ਼ੇ ਤੇ ਜੁੱਤੇ ਜਾਂ ਚੱਪਲ ਕਦੇ ਵੀ ਇਕੱਠੇ ਨਹੀਂ ਹੋਣ ਦੇਣੇ ਚਾਹੀਦੇ। ਮੇਨ ਦਰਵਾਜ਼ੇ ਤੋਂ ਹੀ ਤਾਂ ਕਿਹਾ ਜਾਂਦਾ ਹੈ ਕਿ ਲਕਸ਼ਮੀ ਘਰ ਵਿੱਚ ਪ੍ਰਵੇਸ਼ ਕਰਦੀ ਹੈ। ਜੇਕਰ ਦਰਵਾਜ਼ਾ ਸਾਫ਼ ਸੁਥਰਾ ਨਾ ਹੋਵੇ ਤੇ ਉਸ ਦੇ ਨੇੜੇ ਹੀ ਜੁੱਤੇ ਤੇ ਚੱਪਲਾਂ ਦਾ ਢੇਰ ਲੱਗਾ ਹੋਵੇ, ਤਾਂ ਉੱਥੋਂ ਫਿਰ ਆਖਦੇ ਹਨ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਤੁਹਾਡੇ ਘਰ ਦੇ ਦਰਵਾਜ਼ੇ ਤੋਂ ਹੀ ਮੁੜ ਜਾਂਦੀ ਹੈ, ਜਿਸ ਨਾਲ ਫਿਰ ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਸੋ ਚੱਪਲਾਂ ਨੂੰ ਕਦੇ ਵੀ ਘਰ ਦੇ ਈਸ਼ਾਨ ਕੋਣ ਭਾਵ ਕਿ ਉੱਤਰ ਪੂਰਬ ਦਿਸ਼ਾ ਵਿੱਚ ਬਿਲਕੁਲ ਵੀ ਨਹੀਂ ਰੱਖਣਾ ਚਾਹੀਦਾ। ਈਸ਼ਾਨ ਕੋਣ ਨੂੰ ਵੀ ਭਗਵਾਨ ਦਾ ਸਥਾਨ ਮੰਨਿਆ ਜਾਂਦਾ ਹੈ ਤੇ ਇਸ ਦਿਸ਼ਾ 'ਚ ਭਗਵਾਨ ਦਾ ਵਾਸ ਵੀ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਇਸ ਦਿਸ਼ਾ ਵਿੱਚ ਚੱਪਲਾਂ ਰੱਖਦੇ ਹੋ ਤਾਂ ਮਾੜੀ ਕਿਸਮਤ ਤੁਹਾਡਾ ਫਿਰ ਕਦੇ ਵੀ ਪਿੱਛਾ ਨਹੀਂ ਛੱਡਦੀ ਤੇ ਘਰ ਵਿੱਚ ਦਲਿੱਦਰਤਾ ਦਾ ਵਾਸ ਹਮੇਸ਼ਾ ਲਈ ਹੀ ਪਸਾਰ ਜਾਂਦਾ ਹੈ। ਸੋ ਸਾਧ ਸੰਗਤ ਜੀ, ਕਈ ਵਾਰ ਅਸੀਂ ਚੱਪਲ ਉਤਾਰਦੇ ਸਮੇਂ ਇੱਕ ਚੱਪਲ ਦੂਜੀ ਚੱਪਲ ਦੇ ਉੱਪਰ ਰਹਿ ਜਾਂਦੀ ਹੈ। ਇਸ ਤਰ੍ਹਾਂ ਚੱਪਲਾਂ ਛੱਡਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਹਾਡੀ ਚੱਪਲ ਉਲਟੀ ਜਾਂ ਦੂਜੀ ਚੱਪਲ ਦੇ ਉੱਪਰ ਪਈ ਹੈ ਤਾਂ ਉਸ ਵਿਅਕਤੀ ਤੇ ਬਿਮਾਰੀਆਂ ਦਾ ਸਾਇਆ ਪੈਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਜੇਕਰ ਕੋਈ ਚੱਪਲ ਉਲਟੀ ਦਿਖਾਈ ਦੇਵੇ ਤਾਂ ਉਸ ਨੂੰ ਉਸੇ ਵੇਲੇ ਹੀ ਸਿੱਧਾ ਕਰ ਦਿਓ ਤੇ ਆਪਣੀ ਚੱਪਲ ਨੂੰ ਭੁੱਲ ਕੇ ਵੀ ਕਦੇ ਉਲਟਾ ਨਾ ਛੱਡੋ ਤੇ ਨਾ ਹੀ ਦੂਜੀ ਚੱਪਲ ਦੇ ਉੱਤੇ ਪਈ ਰਹਿਣ ਦਿਓ। ਤੇ ਘਰੇ ਵੀ ਚੱਪਲਾਂ ਨੂੰ ਕਦੇ ਵੀ ਆਪਣੇ ਘਰ ਦੀ ਦਹਲੀਜ਼ ਤੇ ਖੜ੍ਹੀ ਕਰਕੇ ਨਹੀਂ ਰੱਖਣਾ ਚਾਹੀਦਾ। ਕਈ ਲੋਕ ਕੀ ਕਰਦੇ ਹਨ ਕਿ ਚੱਪਲਾਂ ਵਗੈਰਾ ਨੂੰ ਰੋਜ਼ ਹੀ ਧੋ ਕੇ ਘਰ ਦੀ ਦਹਲੀਜ਼ ਦੇ ਉੱਪਰ ਖੜ੍ਹੀਆਂ ਕਰਕੇ ਸੁੱਕਣ ਲਈ ਰੱਖ ਦਿੰਦੇ ਹਨ। ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਆਪਣੇ ਘਰ ਦੀ ਦਹਲੀਜ਼ ਤੇ ਖੜ੍ਹਾ ਕਰਕੇ ਰੱਖਣਾ ਤੁਹਾਡੇ ਲਈ ਅਸ਼ੁਭ ਕਾਰਨ ਸਾਬਿਤ ਹੋ ਜਾਵੇਗਾ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਨਕਾਰਾਤਮਕਤਾ ਪੈਦਾ ਹੋ ਜਾਂਦੀ ਹੈ ਤੇ ਬਰਕਤ ਘਰੋਂ ਚਲੀ ਜਾਂਦੀ ਹੈ। ਇਹ ਵਿਸ਼ਵਾਸ ਹੈ ਕਿ ਚੱਪਲ ਦਾ ਇਸ ਤਰ੍ਹਾਂ ਦੇ ਨਾਲ ਰੱਖਣਾ ਸਿਰਫ ਘਰ ਦੀ ਸ਼ੁੱਧਤਾ ਨੂੰ ਹੀ ਭੰਗ ਨਹੀਂ ਕਰਦਾ, ਬਲਕਿ ਇਹ ਦੇਵੀ ਦੇਵਤਿਆਂ ਦੀ ਕਿਰਪਾ ਨੂੰ ਵੀ ਦੂਰ ਕਰ ਸਕਦਾ ਹੈ। ਦਹਲੀਜ਼ ਨੂੰ ਘਰ ਦੇ ਪ੍ਰਵੇਸ਼ ਦਾ ਖਾਸ ਸਥਾਨ ਮੰਨਿਆ ਜਾਂਦਾ ਹੈ ਤੇ ਇਸ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ।
ਜਦੋਂ ਚੱਪਲ ਜਾਂ ਜੁੱਤੇ ਇਸ ਜਗ੍ਹਾ ਤੇ ਰੱਖੇ ਜਾਂਦੇ ਹਨ ਤਾਂ ਇਹ ਨਾ ਸਿਰਫ ਉੱਥੋਂ ਦੀ ਸੁੰਦਰਤਾ ਨੂੰ ਪ੍ਰਭਾਵਿਤ ਕਰਦੇ ਹਨ, ਸਗੋਂ ਉਸ ਘਰ ਦੇ ਵਿੱਚ ਆਉਣ ਵਾਲੀ ਸਕਾਰਾਤਮਕ ਊਰਜਾ ਨੂੰ ਵੀ ਆਉਣ ਤੋਂ ਰੋਕ ਦਿੰਦੇ ਹਨ। ਨਕਾਰਾਤਮਕ ਊਰਜਾ ਦਾ ਪ੍ਰਭਾਵ ਸਿਰਫ ਸਾਡੀ ਮਾਨਸਿਕ ਸਿਹਤ ਤੇ ਹੀ ਨਹੀਂ, ਬਲਕਿ ਪੂਰੇ ਪਰਿਵਾਰਕ ਮੈਂਬਰਾਂ ਦੇ ਉੱਪਰ ਪੈਣਾ ਸ਼ੁਰੂ ਹੋ ਜਾਂਦਾ ਹੈ, ਰਿਸ਼ਤਿਆਂ ਤੇ ਵੀ ਪੈਣਾ ਸ਼ੁਰੂ ਹੋ ਜਾਂਦਾ ਹੈ। ਕਦੇ ਵੀ ਜੁੱਤੀਆਂ ਚੱਪਲਾਂ ਪਾ ਕੇ ਭੋਜਨ ਨਾ ਕਰੋ। ਇਸ ਨਾਲ ਮਾਂ ਅੰਨਪੂਰਨਾ ਨਾਰਾਜ਼ ਹੋ ਜਾਂਦੀ ਹੈ ਤੇ ਮਾੜੀ ਕਿਸਮਤ ਤੁਹਾਡਾ ਪਿੱਛਾ ਨਹੀਂ ਛੱਡਦੀ। ਇਸ ਤੋਂ ਇਲਾਵਾ ਘਰ ਦੀ ਰਸੋਈ ਵਿੱਚ ਜੁੱਤੇ ਤੇ ਚੱਪਲ ਪਾ ਕੇ ਕਦੇ ਵੀ ਨਹੀਂ ਜਾਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨਾ ਬੜਾ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਤੁਹਾਡੇ ਘਰ ਦੇ ਗ੍ਰਹਿ ਖਰਾਬ ਹੋ ਜਾਂਦੇ ਹਨ, ਮੁਸ਼ਕਿਲਾਂ ਦਾ ਪਹਾੜ ਤੁਹਾਡੇ ਤੇ ਟੁੱਟ ਸਕਦਾ ਹੈ। ਘਰ ਦੇ ਦਰਵਾਜ਼ੇ ਤੇ ਚੱਪਲ ਉਤਾਰਨ ਦੇ ਨਾਲ ਘਰ ਵਿੱਚ ਬਰਕਤ ਨਹੀਂ ਆਉਂਦੀ। ਕਿਸੇ ਨੂੰ ਵੀ ਤੋਹਫੇ ਦੇ ਤੌਰ ਤੇ ਜੁੱਤੇ ਜਾਂ ਚੱਪਲ ਕਦੇ ਨਹੀਂ ਦੇਣੀ ਚਾਹੀਦੀ। ਨਾਲ ਹੀ ਕਿਸੇ ਦੇ ਟੁੱਟੇ ਹੋਏ ਪੁਰਾਣੇ ਚੱਪਲ ਪਾਉਣਾ ਵੀ ਬੜਾ ਅਸ਼ੁਭ ਮੰਨਿਆ ਜਾਂਦਾ ਹੈ। ਇਹ ਮਾੜੀ ਕਿਸਮਤ ਨੂੰ ਸੱਦਾ ਦਿੰਦਾ ਹੈ। ਜਿੰਨਾ ਹੋ ਸਕੇ ਆਪਣੇ ਜੁੱਤੀਆਂ ਤੇ ਚੱਪਲਾਂ ਨੂੰ ਸਾਫ਼ ਸੁਥਰਾ ਰੱਖੋ, ਹਮੇਸ਼ਾ ਧੋ ਕੇ ਪਾਓ। ਘਰ ਵਿੱਚ ਜੁੱਤੇ ਜਿਹੜੇ ਹਨ ਇੱਧਰ ਉੱਧਰ ਕਦੇ ਨਾ ਛੱਡੋ। ਜਿਸ ਘਰ ਵਿੱਚ ਚੱਪਲਾਂ ਖਿਲਰੀਆਂ ਪੁੱਲਰੀਆਂ ਰਹਿੰਦੀਆਂ ਹਨ, ਉੱਥੇ ਸ਼ਨੀ ਦਾ ਪ੍ਰਭਾਵ ਜਿਹੜਾ ਹੈ ਬੜਾ ਹੀ ਅਸ਼ੁਭ ਪੈ ਜਾਂਦਾ ਹੈ। ਜੇਕਰ ਤੁਸੀਂ ਸ਼ਨੀ ਦੇਵ ਦੀ ਕਿਰਪਾ ਪਾਉਣਾ ਚਾਹੁੰਦੇ ਹੋ ਤੇ ਸ਼ੁਭ ਕੰਮ ਕਰਨ ਜਾਂਦੇ ਸਮੇਂ ਜਾਂ ਘਰੋਂ ਬਾਹਰ ਨਿਕਲਦੇ ਸਮੇਂ ਟੁੱਟੇ ਹੋਏ ਜੁੱਤਿਆਂ ਨੂੰ ਚੱਪਲ ਪਾ ਕੇ ਕਦੇ ਵੀ ਨਾ ਨਿਕਲੋ, ਕਿਉਂਕਿ ਟੁੱਟੇ ਹੋਏ ਜੋੜੇ ਪਾਉਣ ਦੇ ਨਾਲ ਘਰ ਦੇ ਕੰਮਾਂ ਵਿੱਚ ਰੁਕਾਵਟ ਆ ਸਕਦੀ ਹੈ। ਇਹ ਵਿਸ਼ਵਾਸ ਹੈ ਕਿ ਟੁੱਟੇ ਹੋਏ ਚੱਪਲ ਦਾ ਉਪਯੋਗ ਕਰਨਾ ਸ਼ਨੀ ਦੇਵ ਨੂੰ ਚੰਗਾ ਬਿਲਕੁਲ ਨਹੀਂ ਲੱਗਦਾ। ਇਸ ਨਾਲ ਉਹਨਾਂ ਦੀ ਨਾਰਾਜ਼ਗੀ ਤੁਹਾਡੇ ਤੇ ਬਣ ਸਕਦੀ ਹੈ। ਇਸ ਲਈ ਸ਼ੁਭ ਮੌਕਿਆਂ ਤੇ ਹਮੇਸ਼ਾ ਚੰਗੇ ਤੇ ਸਹੀ ਜੁੱਤੀਆਂ ਹੀ ਪਾਉਣ ਦੀ ਸਲਾਹ ਦਿੱਤੀ ਜਾਂਦੀ ਹੈ। ਜੇਕਰ ਸੰਭਵ ਹੋਵੇ ਤਾਂ ਨਵੇਂ ਜਾਂ ਚੰਗੇ ਹਾਲਾਤ ਦੇ ਜੁੱਤੇ ਹੀ ਪਾਉਣੇ ਚਾਹੀਦੇ ਹਨ, ਤਾਂ ਜੋ ਤੁਹਾਡੀ ਯਾਤਰਾ ਸਫਲ ਤੇ ਸ਼ੁਭ ਬਣ ਜਾਵੇ। ਸ਼ਨੀਵਾਰ ਦੇ ਦਿਨ ਜੁੱਤੀਆਂ ਜਾਂ ਚੱਪਲਾਂ ਦਾ ਦਾਨ ਕਰਨਾ ਤੁਹਾਡੇ ਲਈ ਕਾਫੀ ਸ਼ੁਭ ਮੰਨਿਆ ਜਾਵੇਗਾ। ਖਾਸ ਤੌਰ ਤੇ ਚਮੜੇ ਨਾਲ ਬਣੇ ਜੁੱਤੇ ਜਾਂ ਚੱਪਲ ਸ਼ਨੀਵਾਰ ਨੂੰ ਦਾਨ ਕਰਨ ਦੇ ਨਾਲ ਤੁਹਾਡੇ ਤੇ ਭਗਵਾਨ ਖੁਸ਼ ਹੋ ਜਾਣਗੇ। ਕਿਸੇ ਨੂੰ ਨੰਗੇ ਪੈਰੀਂ ਵੇਖਦੇ ਹੋ ਤਾਂ ਉਸ ਨੂੰ ਜ਼ਰੂਰ ਚੱਪਲਾਂ ਦਾਨ ਵਿੱਚ ਦਿਆ ਕਰੋ। ਇਸ ਨਾਲ ਤੁਹਾਡੇ 9 ਗ੍ਰਹਿ ਵੀ ਸੁਧਰ ਜਾਂਦੇ ਹਨ ਤੇ ਮੰਨਿਆ ਜਾਂਦਾ ਹੈ ਕਿ ਦਾਨ ਪੁੰਨ ਕਰਨ ਵਾਲਿਆਂ ਤੇ ਭਗਵਾਨ ਜੀ ਖੁਸ਼ ਹੋ ਜਾਂਦੇ ਹਨ। ਜ਼ਿੰਦਗੀ ਵਿੱਚ ਆਉਣ ਵਾਲੀਆਂ ਮੁਸ਼ਕਿਲਾਂ ਦਾ ਹੱਲ ਹੋ ਜਾਂਦਾ ਹੈ। ਦਾਨ ਦੇ ਇਸ ਕੰਮ ਨੂੰ ਕਰਨ ਨਾਲ ਵਿਅਕਤੀ ਦੇ ਪਾਪ ਘਟ ਜਾਂਦੇ ਹਨ ਤੇ ਪੁੰਨਾਂ ਵਿੱਚ ਵਾਧਾ ਹੋ ਜਾਂਦਾ ਹੈ। ਇਸ ਨਾਲ ਵਿਅਕਤੀ ਨੂੰ ਮਾਨਸਿਕ ਸ਼ਾਂਤੀ ਮਿਲਦੀ ਹੈ, ਕਿਉਂਕਿ ਦਾਨ ਦੇਣ ਦੇ ਨਾਲ ਸੰਤੋਸ਼ ਤੇ ਆਤਮਿਕ ਖੁਸ਼ੀ ਮਿਲ ਜਾਂਦੀ ਹੈ। ਘਰ ਵਿੱਚ ਪੁਰਾਣੀਆਂ ਜੁੱਤੀਆਂ ਚੱਪਲਾਂ ਰੱਖਣ ਦੇ ਨਾਲ ਨਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ।
ਇਸ ਕਰਕੇ ਤੁਹਾਡੇ ਘਰ ਵਿੱਚ ਕੋਈ ਨਾ ਕੋਈ ਵਿਅਕਤੀ ਬਿਮਾਰ ਹੀ ਰਹਿੰਦਾ ਹੈ, ਗਰੀਬੀ ਵੀ ਘਰੋਂ ਜਾਣ ਦਾ ਨਾਮ ਨਹੀਂ ਲੈਂਦੀ। ਇਸ ਲਈ ਇਹਨਾਂ ਜੁੱਤੀਆਂ ਚੱਪਲਾਂ ਦਾ ਘਰ ਵਿੱਚ ਪ੍ਰਯੋਗ ਨਾ ਹੋਵੇ, ਉਹਨਾਂ ਨੂੰ ਘਰ ਵਿੱਚ ਬਿਲਕੁਲ ਨਾ ਰੱਖੋ, ਜਿਸ ਨਾਲ ਤੁਹਾਡੇ ਘਰ ਤੇ ਵਾਸਤੂ ਦੋਸ਼ ਵੀ ਲੱਗ ਸਕਦਾ ਹੈ। ਇਸ ਤਰ੍ਹਾਂ ਦੇ ਜੁੱਤੇ ਚੱਪਲ ਨੂੰ ਕੱਢੋ ਬਾਹਰ ਤੇ ਜਾਂ ਫਿਰ ਕਿਸੇ ਗਰੀਬ ਨੂੰ ਦਾਨ ਦੇ ਦਿਓ। ਜਿਨ੍ਹਾਂ ਲੋਕਾਂ ਦੀ ਕੁੰਡਲੀ ਵਿੱਚ ਆਖਦੇ ਹਨ ਸ਼ਨੀ ਗ੍ਰਹਿ ਭਾਰੀ ਹੁੰਦਾ ਹੈ ਜਾਂ ਜਿਨ੍ਹਾਂ ਦੀ ਗ੍ਰਹਿ ਦਸ਼ਾ ਦੇ ਵਿੱਚ ਸ਼ਨੀ ਦੀ ਸਾੜ੍ਹ ਸਤੀ ਚੱਲ ਰਹੀ ਹੁੰਦੀ ਹੈ, ਉਹਨਾਂ ਨੂੰ ਮੰਗਲਵਾਰ, ਸ਼ਨੀਵਾਰ ਦੇ ਗ੍ਰਹਿਣ ਦੇ ਦਿਨ ਜੁੱਤੇ ਚੱਪਲ ਬਿਲਕੁਲ ਵੀ ਨਹੀਂ ਖਰੀਦਣੇ ਚਾਹੀਦੇ। ਮੱਸਿਆ ਦੇ ਦਿਨ ਵੀ ਜੁੱਤੇ ਤੇ ਚੱਪਲਾਂ ਬਿਲਕੁਲ ਨਹੀਂ ਖਰੀਦਣੀਆਂ ਚਾਹੀਦੀਆਂ, ਜਿਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਇੱਕ ਤੋਂ ਬਾਅਦ ਇੱਕ ਮੁਸੀਬਤ ਆਉਂਦੀ ਹੀ ਰਹਿੰਦੀ ਹੈ। ਕਦੇ ਵੀ ਕਿਸੇ ਦੂਜੇ ਵਿਅਕਤੀ ਦੀ ਚੱਪਲ ਨਾ ਪਾਓ। ਆਪਣੇ ਘਰ ਦੇ ਮੈਂਬਰਾਂ ਦੀ ਚੱਪਲ ਦਾ ਇਸਤੇਮਾਲ ਤੁਸੀਂ ਕਰ ਸਕਦੇ ਹੋ, ਪਰ ਕਿਸੇ ਬਾਹਰ ਵਾਲੇ ਦੀ ਜੁੱਤੀ ਤੇ ਚੱਪਲ ਦਾ ਇਸਤੇਮਾਲ ਕਦੇ ਵੀ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਉਸ ਵਿਅਕਤੀ ਦੀ ਮਾੜੀ ਕਿਸਮਤ ਤੁਹਾਡੇ ਤੇ ਹਾਵੀ ਹੋ ਸਕਦੀ ਹੈ। ਉਸ ਦੇ ਜੀਵਨ ਦੇ ਸੰਘਰਸ਼ ਤੁਹਾਡੇ ਹਿੱਸੇ ਵੀ ਆ ਸਕਦੇ ਹਨ। ਸ਼ਨੀ ਨੂੰ ਖੁਸ਼ ਕਰਨ ਦੇ ਲਈ ਤੇ ਉਸ ਦੀ ਕਿਰਪਾ ਪ੍ਰਾਪਤ ਕਰਨ ਲਈ ਤੁਸੀਂ ਇਹਨਾਂ ਦੱਸੀਆਂ ਹੋਈਆਂ ਸਾਵਧਾਨੀਆਂ ਦਾ ਇਸਤੇਮਾਲ ਜ਼ਰੂਰ ਕਰਨਾ ਹੈ ਤੇ ਤੁਸੀਂ ਇਸ ਦੇ ਲਈ ਇੱਕ ਆਸਾਨ ਜਿਹਾ ਉਪਾਅ ਵੀ ਅਜਮਾ ਕੇ ਵੇਖ ਸਕਦੇ ਹੋ। ਇਸ ਦੇ ਲਈ ਕਾਲੇ ਜੁੱਤੇ ਪਾ ਕੇ ਹਨੂਮਾਨ ਮੰਦਰ ਜਾਓ, ਮੰਦਰ ਦੇ ਬਾਹਰ ਜੁੱਤੇ ਉਤਾਰ ਦਿਓ ਤੇ ਹਨੂਮਾਨ ਦੇ ਦਰਸ਼ਨ ਕਰੋ। ਉਹਨਾਂ ਜੁੱਤਿਆਂ ਨੂੰ ਉੱਥੇ ਹੀ ਛੱਡ ਕੇ ਖਾਲੀ ਪੈਰ ਘਰ ਵਾਪਸ ਆ ਜਾਓ, ਕਿਉਂਕਿ ਉਹ ਜੁੱਤੇ ਕਿਸੇ ਜ਼ਰੂਰਤਮੰਦ ਨੂੰ ਮਿਲ ਜਾਣਗੇ ਤੇ ਇਸ ਨਾਲ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਬਣ ਜਾਵੇਗੀ, ਤੁਹਾਡੀ ਜ਼ਿੰਦਗੀ ਦੇ ਕਸ਼ਟ ਦੂਰ ਹੋ ਜਾਣਗੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਸੁੱਖ ਤੇ ਖੁਸ਼ਹਾਲੀ ਬਣ ਜਾਵੇਗੀ। ਘਰ ਵਿੱਚ ਜਿੱਥੇ ਅੰਨ ਅਤੇ ਧਨ ਦਾ ਭੰਡਾਰ ਰੱਖਿਆ ਹੋਵੇ, ਉੱਥੇ ਜੁੱਤੇ ਚੱਪਲ ਪਾ ਕੇ ਕਦੇ ਵੀ ਸਾਨੂੰ ਨਹੀਂ ਜਾਣਾ ਚਾਹੀਦਾ। ਘਰ ਦੀ ਜਗ੍ਹਾ ਜਿਸ ਦੇ ਉੱਪਰ ਵੀ ਅਨਾਜ ਜਾਂ ਖਾਣ ਪੀਣ ਦੀਆਂ ਵਸਤੂਆਂ ਰੱਖੀਆਂ ਹੁੰਦੀਆਂ ਹਨ, ਉੱਥੇ ਜੁੱਤੇ ਚੱਪਲ ਪਾ ਕੇ ਜਾਣਾ ਠੀਕ ਨਹੀਂ ਮੰਨਿਆ ਜਾਂਦਾ। ਇਸ ਤਰ੍ਹਾਂ ਕਰਨ ਦੇ ਨਾਲ ਅੰਨ ਤੇ ਧਨ ਦੀ ਹਾਨੀ ਹੁੰਦੀ ਹੈ, ਨਿਰਾਦਰ ਹੁੰਦਾ ਹੈ, ਜਿਸ ਦੇ ਨਾਲ ਪਰਮਾਤਮਾ ਦੀ ਕਿਰਪਾ ਫਿਰ ਸਾਡੇ ਘਰ ਵਿੱਚ ਬਰਕਤ ਨਹੀਂ ਲੈ ਕੇ ਆਉਂਦੀ। ਸ਼ਨੀਵਾਰ ਦੇ ਦਿਨ ਆਪਣੇ ਕਿਸੇ ਪੁਰਾਣੇ ਜਾਂ ਇਸਤੇਮਾਲ ਵਿੱਚ ਨਹੀਂ ਆਉਣ ਵਾਲੇ ਜੁੱਤੇ ਚੱਪਲਾਂ ਨੂੰ ਪਾ ਕੇ ਕਿਸੇ ਚੁਰਾਹੇ ਵਿੱਚ ਜਾਓ। ਉੱਥੇ ਜੁੱਤੇ ਉਤਾਰ ਕੇ ਤੁਸੀਂ ਪ੍ਰਾਰਥਨਾ ਕਰੋ ਕਿ ਆਪਣੀਆਂ ਧਨ ਨਾਲ ਜੁੜੀਆਂ ਸਮੱਸਿਆਵਾਂ ਦਾ ਅੰਤ ਹੋ ਜਾਵੇ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਇਹ ਦੱਸੀਆਂ ਹੋਈਆਂ ਸਾਵਧਾਨੀਆਂ ਅਪਣਾ ਲੈਂਦੇ ਹੋ ਤਾਂ ਤੁਹਾਨੂੰ ਜ਼ਿੰਦਗੀ ਵਿੱਚ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ।